ਅੱਜ ਪੰਜਾਬ ਪ੍ਰਦੇਸ਼ ਭਾਜਪਾ ਕਾਰਜਕਾਰੀ ਮੇਮਬਰ ਸ੍ਰੀ ਸੰਜੀਵ ਮਿੱਤਲ ਦੇ ਨਿਵਾਸ ਤੇ ਇੱਕ ਪ੍ਰੋਗਰਾਮ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਵਿਸ਼ੇਸ਼ ਤੌਰ ਤੇ ਪੰਜਾਬ ਭਾਜਪਾ ਮਹਿਲਾ ਮੋਰਚਾ ਦੀ ਪ੍ਰਧਾਨ ਬੀਬਾ ਜੈ ਇੰਦਰ ਕੌਰ ਨੇ ਪਹੁੰਚ ਕੇ ਆਪਣੀ ਹਾਜ਼ਰੀ ਲਗਵਾਈ ਹੈ। ਇਸ ਮੌਕੇ ਤੇ ਜਿੱਥੇ ਸ਼ਹਿਰ ਦੇ ਪਤਵੰਤੇ ਸੱਜਣ ਮੌਜੂਦ ਰਹੇ, ਉੱਥੇ ਹੀ ਭਾਜਪਾ ਆਗੂ ਵੀ ਇਸ ਪ੍ਰੋਗਰਾਮ ਦੇ ਵਿੱਚ ਮੌਜੂਦ ਰਹੇ। ਇਸ ਮੌਕੇ ਤੇ ਸੰਜੀਵ ਮਿੱਤਲ ਨੇ ਆਪਣੇ ਪਰਿਵਾਰ ਦੇ ਮੈਂਬਰਾਂ ਦੇ ਨਾਲ ਬੀਬਾ ਜੈ ਇੰਦਰ ਕੌਰ ਦਾ ਜ਼ੋਰਦਾਰ ਤਰੀਕੇ ਦੇ ਨਾਲ ਸਵਾਗਤ ਕੀਤਾ। ਇਸ ਮੌਕੇ ਤੇ ਗੱਲਬਾਤ ਕਰਦੇ ਹੋਏ ਉਹਨਾਂ ਕੀ ਕੁਝ ਕਿਹਾ, ਸੋ ਆਓ ਸੁਣ ਲੈਂਦੇ ਹਾਂ ਉਹਨਾਂ ਦੀ ਜ਼ੁਬਾਨੀ।
ਪਹਿਲੇ ਤਾਂ ਮੈਂ ਸਾਰਿਆਂ ਨੂੰ ਵਿਸਾਖੀ ਦੀ ਬਹੁਤ-ਬਹੁਤ ਵਧਾਈ ਦਿੰਦੀ ਹਾਂ ਔਰ ਅ, ਇੱਥੇ ਅੱਜ ਆਏ, ਮਿੱਤਲ ਸਾਹਿਬ ਨੇ ਸੱਦਿਆ, ਬੜਾ ਅੱਛਾ ਲੱਗਿਆ, ਸਾਰਿਆਂ ਨਾਲ ਗੱਲਬਾਤ ਕੀਤੀ ਔਰ ਜੋ ਵਰਕਰਸ ਦੇ ਪਰੇ- ਪਰੇਸ਼ਾਨੀਆਂ ਸੀਗੀਆਂ ਉਹਨਾਂ ਨੂੰ ਸੁਣਿਆ ਔਰ ਅ, ਜੋ ਵੀ ਅਸੀਂ ਕਰ ਸਕਦੇ ਹਾਂ ਅਸੀਂ ਉਹਦੇ ਵਾਸਤੇ ਕਰਾਂਗੇ।
ਮੈਡਮ, ਜਿਸ ਤਰੀਕੇ ਦੀਆਂ ਅੱਜ ਇੱਥੇ ਮੁਸ਼ਕਲਾਂ ਆਈਆਂ, ਵਰਕਰਾਂ ਨੇ ਆਪਣੀਆਂ ਦੱਸੀਆਂ ਹੈਗੀਆਂ ਦਿਲ ਦੀਆਂ ਗੱਲਾਂ, ਇਸ ਤਰੀਕੇ ਹੋਰ ਵੀ ਬਹੁਤ ਬੀਜੇਪੀ ਦੇ ਕਾਰਜਕਰਤਾ ਹੈਗੇ ਜਿਹੜੇ ਘਰਾਂ 'ਚ ਬੈਠੇ ਹੋਏ ਆ, ਉਹਦੇ ਵਾਸਤੇ ਕੀ ਪ੍ਰਯਾਸ ਕਰ ਰਹੇ ਹੋ?
ਦੇਖੋ ਜੀ, ਅਸੀਂ ਸਾਰੇ ਕਿਤੇ ਗੱਲਬਾਤ ਗੱਲ ਕਰ ਰਹੇ ਹਾਂ ਸਾਰਿਆਂ ਨਾਲ ਔਰ ਬੜੇ ਲੋਕ ਖੁੱਲ੍ਹ ਕੇ ਚੱਲ ਰਹੇ ਨੇ ਔਰ ਅ, ਇਹ ਅੱਜ ਇੱਥੇ ਆ ਕੇ ਕੁਝ ਗੱਲਾਂ ਸਾ- ਸਾਹਮਣੇ ਆਈਆਂ ਨੇ। ਅਸੀਂ ਉਹ ਇਹਨਾਂ ਨਾਲ ਬੈਠ ਕੇ ਜੋ ਜੋ ਵੀ ਕਰ ਸਕਦੇ ਇਹਨਾਂ ਦੀ ਗੱਲਬਾਤ ਸੁਣ ਕੇ ਇਹਨਾਂ ਦੀ ਤਕਲੀਫਾਂ ਦੂਰ ਕਰਾਂਗੇ।
ਇਲੈਕਸ਼ਨ ਦੇ ਵਿੱਚ ਜਿਹੜੀਆਂ ਕਿਸਾਨਾਂ ਦੀਆਂ ਮੁਸ਼ਕਲਾਂ ਆ ਰਹੀਆਂ, ਤੁਸੀਂ ਗੱਲ ਕਰ ਰਹੇ ਸੀ, ਇਹ ਕੋਈ ਕੇਂਦਰ ਸਰਕਾਰ ਵੱਲੋਂ ਜਾਂ ਪੰਜਾਬ ਸਰਕਾਰ ਵੱਲੋਂ ਵੀ ਹਦਾਇਤਾਂ ਹੈਗੀਆਂ ਇਸ ਤਰੀਕੇ ਦੀਆਂ, ਜਿਹੜੇ ਆ ਕੇ ਕਿਸਾਨ ਉੱਥੇ ਧਰਨੇ ਪ੍ਰਦਰਸ਼ਨ ਕਰਦੇ ਆ ਜਾਂ ਆ ਕੇ ਆਪਣੀਆਂ ਗੱਲਾਂ ਰੱਖਦੇ ਆ, ਜਿਹੜੇ ਕਿਸਾਨਾਂ ਨੇ ਕਿਹਾ ਵੀ ਉੱਥੇ ਜਾ ਕੇ ਰੋਸ ਪ੍ਰਦਰਸ਼ਨ ਕਰਨਾ ਹੈ ਔਰ ਆਪਣੀਆਂ ਗੱਲਾਂ ਤੁਸੀਂ ਪੁੱਛਣੀਆਂ ਹੈਗੀਆਂ ਨੇਤਾਵਾਂ ਕੋਲੋਂ, ਉਸ ਤਰੀਕੇ ਤੁਹਾਨੂੰ ਕੀ ਪਰੇਸ਼ਾਨੀ ਆ ਰਹੀ ਹੋਣੀ?
ਦੇਖੋ ਜੀ, ਆਉਂਦੇ ਨੇ, ਜਿਹੜਾ ਕੈਂਡੀਡੇਟ ਹੈਗਾ ਉਹਨਾਂ ਦੇ ਸਾਹਮਣੇ ਆਉਂਦੇ ਨੇ ਔਰ ਅ, ਜੋ ਕੁਐਸਚਨ ਹੈ ਨੇ ਉਹ ਆਪਣੇ ਤ- ਤੌਰ ਤੋਂ ਦੱਸਦੇ ਨੇ।
ਠੀਕ ਹੈ ਜੀ।
ਹੋਰ ਬੀਜੇਪੀ ਵੱਲੋਂ ਜਿਹੜੇ ਕਿਸ ਕਿਸ ਮੁੱਦੇ ਨੂੰ ਲੈ ਕੇ ਇਲੈਕਸ਼ਨ ਵਿੱਚ ਉਤਰਨ ਦੀ ਤਿਆਰੀ ਹੈ?
ਦੇਖੋ ਜੀ, ਮੋਦੀ ਜੀ ਦੀਆਂ ਜਿੰਨੀਆਂ ਸਕੀਮਾਂ ਦਿੱਤੀਆਂ ਹੋਈਆਂ ਨੇ ਸਾਰੇ ਦੇਸ਼ ਨੂੰ ਔਰ ਸਾਡੇ ਇੱਥੇ ਪੰਜਾਬ ਨੂੰ ਵੀ, ਇੰਨੀਆਂ ਵਧੀਆ ਨੇ ਔਰ ਇੰਨੇ ਲਾਭਾਰਥੀ ਸਾਨੂੰ ਮਿਲੇ ਨੇ ਜਿਨ੍ਹਾਂ ਨੂੰ ਸਕੀਮਾਂ ਦਾ ਆਲਰੇਡੀ ਉਹਨਾਂ ਨੂੰ ਅ, ਲਾਭ ਮਿਲ ਚੁੱਕਾ ਹੈਗਾ। ਅਸੀਂ ਉੱਤਰ ਕੇ ਸਾਰਿਆਂ ਨੂੰ ਦੱਸ ਰਹੇ ਹਾਂ ਕਿ ਦੇਖੋ, ਇਹ ਮੋਦੀ ਜੀ ਨੇ ਆਲਰੇਡੀ ਕੀਤੇ ਹੋਏ ਨੇ ਕੰਮ ਔਰ ਇਹ ਬਾਕੀ ਵੀ ਸਕੀਮਾਂ ਦਿੱਤੀਆਂ ਹੋਏ ਹੈ। ਔਰ ਅੱਜ ਜੋ ਹਾਲਾਤ ਹੈ ਪੰਜਾਬ ਦੇ, ਸਿਰਫ ਮੋਦੀ ਜੀ ਬਚਾ ਸਕਦੇ ਨੇ ਪੰਜਾਬ ਨੂੰ ਔਰ ਇਸੇ ਕਰਕੇ ਸਾਨੂੰ ਕਮਲ ਦੇ ਫੁੱਲ ਨੂੰ, ਮੋਦੀ ਜੀ ਨੂੰ ਵੋਟ ਪਾ ਕੇ ਉਹਨਾਂ ਦੇ ਕੈਂਡੀਡੇਟ ਜਿਹੜੇ ਆਏ ਨੇ, ਉਹਨਾਂ ਨੂੰ ਜਿਤਾਉਣਾ ਚਾਹੀਦਾ ਹੈ ਕਿ ਮੋਦੀ ਜੀ ਦੇ ਹੱਥ ਮਜ਼ਬੂਤ ਕਰਨ ਔਰ ਉਹ ਪੰਜਾਬ ਵਾਸਤੇ ਅੱਗੇ ਬਹੁਤ ਕੁਝ ਦੇਣ।
ਦੇਖੋ, ਮਹਾਰਾਣੀ ਸਾਹਿਬਾਂ ਨੇ ਬਹੁਤ ਹੀ ਕੰਮ ਕੀਤਾ ਰਾਜਪੁਰਾ ਸਾਹਿਬ, ਨੋ ਡਾਊਟ, ਕੋਈ ਇਹੋ ਜਿਹੀ ਗੱਲ ਨਹੀਂ। ਤੇ ਆਪਾਂ ਕੋਈ ਇਹੋ ਜਿਹਾ ਪ੍ਰੋਜੈਕਟ ਹੈ ਜਿਹੜਾ ਆਪਾਂ ਲਿਆ ਸਕਦੇ ਹਾਂ ਵੀ ਰਾਜਪੁਰਾ ਐਸਾ, ਜਿਵੇਂ ਕਿ I T park ਆਪਣਾ ਬਿਲਕੁਲ ਹੀ ਪਿਛੜਿਆ ਪਿਆ, ਵੀ ਉਹਦੇ ਵਾਸਤੇ ਕੁਝ?
ਬਿਲਕੁਲ ਜੀ, ਤੁਸੀਂ ਉਹਨਾਂ ਦੇ ਹੱਥ ਮਜ਼ਬੂਤ ਕਰੋਗੇ, ਮੋਦੀ ਜੀ ਕੋਲ ਜਾਣਗੇ ਸੈਂਟਰ 'ਚ ਔਰ ਮੋਦੀ ਜੀ ਨੇ ਆਲਰੇਡੀ ਕਿਹਾ ਹੈਗਾ ਕਿ ਜਿਹੜੇ ਜਿਹੜੇ ਸਾਡੇ ਨੁਮਾਇੰਦੇ ਚੁਣੇ ਜਾਣਗੇ, ਉਹਨਾਂ ਦੀ ਅਸੀਂ ਪੂਰੀ ਮਦਦ ਕਰਾਂਗੇ ਜੋ ਉਹ ਮੰਗਣਗੇ।
ਗਾਂਧੀ ਸਾਹਿਬ ਨੂੰ ਟਿਕਟ ਮਿਲਣ ਦੀ ਜਿਹੜੀ ਸੰਭਾਵਨਾ ਹੈਗੀ, ਜੇ ਉਹਨਾਂ ਨੂੰ ਕਾਂਗਰਸ ਦੀ ਟਿਕਟ ਮਿਲ ਜਾਂਦੀ ਹੈ, ਕਿੰਨਾ ਕੁ ਉਹ ਉਹਨਾਂ ਨੂੰ ਟੱਕਰ ਆਪਾਂ ਦੇ ਪਾਵਾਂਗੇ ਜਾਂ ਉਹ ਦੇ ਪੈਣਗੇ?
ਦੇਖੋ, ਇੱਕ ਗੱਲ ਸਿੱਧੀ ਹੈ, ਆਪਾਂ ਕਿਸੇ ਨੂੰ ਆਪਾਂ ਸਾਰਿਆਂ ਨਾਲ ਲੜਾਂਗੇ। ਚਾਰੋਂ ਪਾਰਟੀਆਂ ਆ ਰਹੀਆਂ ਨੇ, ਆਪਾਂ ਆਪਣੀ ਪੂਰੀ
ਪਹਿਲੇ ਇੱਕ ਵਾਰੀ ਮਹਾਰਾਣੀ ਸਾਹਿਬਾਂ ਨੂੰ ਹਰਾ ਚੁੱਕੇ ਹਾਂ, ਚਾਹੇ ਬਹੁਤ ਘੱਟ ਵੋਟਾਂ ਤੋਂ ਹਰਾਇਆ।
ਚਲੋ, ਉਹ ਵੱਖਰਾ ਸਮੇਂ ਸੀ, ਸਮੇਂ ਦੀ ਗੱਲ ਹੁੰਦੀ ਹੈ ਨਾ। ਹੁਣ ਤੁਸੀਂ ਦੇਖਿਓ ਕੀ ਹੁੰਦਾ।
ਨਾਲੇ ਮੈਡਮ, ਜਿਹੜੀ ਪਟਿਆਲੇ ਦੇ ਵਿੱਚ ਵੀ ਵਿੱਚੋਂ ਵੀ ਖਬਰਾਂ ਲੱਗਦੇ ਰਹੇ ਨੇ ਕਿ ਕਈ ਪੁਰਾਣੇ ਭਾਜਪਾ ਦੇ ਨੇਤਾ ਪਟਿਆਲੇ ਵੀ ਨਾਰਾਜ਼ ਨੇ, ਕਿ ਜਿਹੜੇ ਇਹ ਗੱਲ ਕਹਿੰਦੇ ਆ ਕਿ ਵੀ ਬਾਹਰ ਤੋਂ ਆ ਕੇ ਜਿਹੜੇ ਵੱਡੇ ਲੀਡਰਾਂ ਨੂੰ ਲੈ ਲਿਆ ਕਰਦੇ ਆ ਤੇ ਸਾਨੂੰ ਨਜ਼ਰਅੰਦਾਜ਼ ਕੀਤਾ ਜਾਂਦਾ ਹੈ।
ਨਹੀਂ, ਬਿਲਕੁਲ ਨਹੀਂ ਜੀ, ਸਾਰਿਆਂ ਨਾਲ ਮੈਂ ਮੀਟਿੰਗਾਂ ਕਰ ਰਹੀ ਹਾਂ, ਸਭ ਖੁਸ਼ ਨੇ।
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News eighty-nine Punjab, ਹਰ ਖਬਰ ਜਿਸ ਦਾ ਹੋਵੇ ਅਸਰ।